ਮੁੰਡਾ ਰੋਜ਼ ਦੀ ਤਰ੍ਹਾਂ ਆਪਦੀ ਡਿਊਟੀ ਗਿਆ ਜੀ। ਅਗਾਂਹ ਕੋਈ ਦੋਸਤ ਉਹਨੂੰ ਇੰਸਟੀਟਿਊਸ਼ਨ ਚੋਂ ਲੈ ਗਏ।
ਜੀ।
ਜੋ ਉੱਥੋਂ ਵਾਪਸ ਆਉਂਦੇ ਹੋਏ ਇਹਨਾਂ ਨੇ ਸੀ ਆਈ ਏ ਸਟਾਫ ਨੇ ਚੱਕ ਲਿਆ। ਸਾਢੇ ਪੰਜ ਵਜੇ ਸਾਨੂੰ ਲਾਸਟ ਕਾਲ ਮੁੰਡੇ ਦੀ ਆਈ ਹੈ ਵੀ ਮੰਮੀ ਨਾਲ ਸਵਾ ਪੰਜ ਗੱਲ ਹੋਈ ਹੈ ਅਤੇ ਮਿਸਿਜ ਨਾਲ ਸਾਢੇ ਪੰਜ, ਵੀ ਤੁਸੀਂ ਚਾਹ ਤਿਆਰ ਰੱਖੋ, ਮੈਂ ਘਰੇ ਪਹੁੰਚ ਰਿਹਾ।
ਜੀ। ਜੀ। ਜੀ।
ਪਰ ਉਹ ਤੋਂ ਬਾਅਦ ਉਹਦਾ ਫੋਨ ਸਵਿਚ ਆਫ ਹੋ ਗਿਆ।
ਓਕੇ।
ਫਿਰ ਇਹਨਾਂ ਨੇ ਛੇ ਤੋਂ ਲੈ ਕੇ ਅੱਠ ਤੱਕ ਫੋਨ ਮਿਲਾਈ ਗਏ, ਫੋਨ ਔਨ ਨਹੀਂ ਹੋਇਆ।
ਜੀ।
ਅਤੇ ਜਦੋਂ ਮੈਂ ਤਿੰਨ ਚਾਰ ਕਾਲਾਂ ਕੀਤੀਆਂ, ਪਹਿਲਾਂ ਚਾਰ ਕਾਲਾਂ ਤਾਂ ਸਵਿਚ ਆਫ ਆਈਆਂ, ਪੰਜਵੀਂ ਕਾਲ ਕਿਸੇ ਮੁੰਡੇ ਨੇ ਚੱਕੀ।
ਹੂੰ। ਜੀ।
ਉਹ ਕਹਿੰਦਾ ਜੀ ਤੁਸੀਂ ਸਿਵਲ ਹਸਪਤਾਲ ਪਹੁੰਚੋ, ਗੱਡੀ ਲੱਗ ਗਈ, ਗੱਡੀ ਦਾ ਐਕਸੀਡੈਂਟ ਹੋ ਗਿਆ।
ਜੀ।
ਜਦੋਂ ਅਸੀਂ ਸਿਵਲ ਹਸਪਤਾਲ ਪਹੁੰਚੇ ਤਾਂ ਉੱਥੋਂ ਗੱਡੀ ਨੂੰ ਲੋਕ ਲਾ ਕੇ ਮੁੰਡਾ ਚਾਬੀ ਲੈ ਕੇ ਨਾਲ ਹੀ ਭੱਜ ਗਿਆ। ਪਰ ਗੱਡੀ ਦਾ ਕੋਈ ਐਕਸੀਡੈਂਟ ਨਹੀਂ ਹੋਇਆ ਸੀ, ਗੱਡੀ ਦਾ ਕੋਈ ਬੰਪਰ ਨਹੀਂ ਟੁੱਟਿਆ, ਕੋਈ ਝਰੀਟ ਨਹੀਂ ਵੱਜੀ ਗੱਡੀ 'ਤੇ।
ਓਕੇ।
ਗੱਡੀ ਦਾ ਧੱਕੇ ਨਾਲ ਸ਼ੀਸ਼ਾ ਤੋੜਿਆ ਗਿਆ, ਉਹਨੂੰ ਕਤਲ ਨੂੰ ਐਕਸੀਡੈਂਟ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ।
ਤੇ ਫਿਰ ਇਹ ਡਾਕਟਰ ਸਾਹਿਬ, ਪਤਾ ਕਿਵੇਂ ਲੱਗਿਆ ਵੀ ਇਹ ਐਕਸੀਡੈਂਟ ਨਹੀਂ, ਇਹ ਕਤਲ ਹੋਇਆ ਹੈ?
ਇਹ ਬਿਲਕੁਲ ਪਤਾ ਲੱਗ ਗਿਆ ਜੀ, ਜਦੋਂ ਸੀ ਆਈ ਏ ਸਟਾਫ ਨੇ ਚੱਕਿਆ ਮੁੰਡੇ ਨੇ, ਫਿਰ ਵੀਡੀਓ ਪਾਈ ਹੈ, ਮੁੰਡੇ ਨੇ ਸਭ ਕੁਝ ਕਲੀਅਰ ਕੀਤਾ।
ਜੀ। ਜੀ।
ਅਸੀਂ ਤਾਂ ਸ਼ਰੀਫ ਬੰਦੇ ਸੀ, ਚੁੱਪਚਾਪ ਸਹਿਣ ਕਰ ਜਾਂਦੇ, ਪਰ ਜਦੋਂ ਇੱਕ ਇੱਕ ਗੱਲ ਨਿਕਲ ਕੇ ਆਈ ਤਾਂ ਕਹਾਣੀ ਕੁਝ ਹੋਰ ਹੀ ਨਿਕਲੀ ਹੈ।
ਜੀ। ਓਕੇ।
ਜਦੋਂ ਅਸੀਂ ਫੋਰੈਂਸਿਕ ਜਾਂਚ ਕਰਵਾਈ ਹੈ, ਉਹ 'ਚ ਉਹਨਾਂ ਨੇ ਸਾਫ਼ ਦੱਸਿਆ ਕਿ ਝਟਕੇ ਲਾ ਕੇ ਮੌਤ ਹੋਈ ਹੈ ਅਤੇ ਸੱਟਾਂ ਦੇ ਸਰੀਰ 'ਤੇ ਬਹੁਤ ਜ਼ਿਆਦਾ ਨਿਸ਼ਾਨ ਹੈ।
ਹੂੰ। ਓਕੇ। ਤਾਂ
ਇਸ ਲਈ ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਸਾਡਾ ਬੱਚਾ ਤਾਂ ਦੇਖੋ ਗਿਆ, ਕਿਸੇ ਹੋਰ ਦਾ ਨੁਕਸਾਨ ਨਾ ਕਰਨ।
ਜੀ।
ਇਹ ਇਹ ਨਸ਼ਿਆਂ ਦੀ ਆੜ 'ਚ ਪੁਰਾਣਾ ਕਾਲਾ ਦੌਰ ਲਿਆਉਣਾ ਚਾਹੁੰਦੇ ਚੁਰਾਸੀ ਵਾਲਾ, ਜਿਹੜਾ ਉਦੋਂ ਸਿਰਫ ਖਾਲਿਸਤਾਨ ਦੇ ਨਾਂ 'ਤੇ ਕਰਦੇ ਸੀਗੇ।
ਜੀ। ਜੀ।
ਹੁਣ ਇਹ ਨਸ਼ੇ ਦੀ ਆੜ 'ਚ ਜਵਾਨ ਮੁੰਡਿਆਂ ਨੂੰ ਟੌਰਚਰ ਕਰਕੇ ਆਪਦੇ ਫੀਤੇ ਵਧਾਉਣ ਵਾਸਤੇ ਇਹ ਲੋਕ ਕਰ ਰਹੇ।
ਜੀ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਚਾਰ ਇਹ ਸੀ ਆਈ ਏ ਦੇ ਹੈਗੇ ਆ ਬੰਦੇ, ਉਹਨਾਂ ਨੂੰ ਚੱਕਿਆ ਜਾਵੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਵੀ ਹੋਰ ਵੀ ਕਿਹੜਾ ਬੰਦਾ ਇਨਵੋਲਵ ਹੈ ਇਹਦੇ 'ਚ।
ਹੂੰ। ਤੇ ਡਾਕਟਰ ਸਾਹਿਬ, ਇਹ ਕਿੰਨੇ ਕੁ ਬੰਦਿਆਂ ਤੇ ਜਿਹੜਾ ਅ, ਪਰਚਾ ਪਹਿਲਾਂ ਆਲਰੇਡੀ ਹੋਇਆ ਹੈ?
ਪਹਿਲਾਂ ਹੋਇਆ ਜੀ ਤਿੰਨ ਬੰਦਿਆਂ 'ਤੇ, ਬਾਏ ਨੇਮ ਇੱਕ ਅਵਤਾਰ ਸਿੰਘ ਤਾਰੀ ਹੈ ਸੀ ਆਈ ਏ ਸਟਾਫ ਦਾ।
ਤਿੰਨ ਬੰਦੇ ਤੋਂ। ਓਕੇ।
ਤਿੰਨ ਬੰਦਿਆਂ ਦੇ ਕੱਲ੍ਹ ਨਾਂ ਨਾਮਜ਼ਦ ਕੀਤੇ ਰਾਤ ਨੂੰ।
ਓਕੇ, ਉਹ ਵੀ ਸੀਆਈ ਸਟਾਫ ਦੇ ਹੈ?
ਉਹ ਸੀ ਆਈ ਏ ਸਟਾਫ ਦੇ ਆ ਜੀ, ਟੂ ਦੇ, ਸੀ ਆਈ ਏ ਸਟਾਫ ਟੂ ਦੇ।
ਟੂ ਦੇ। ਓਕੇ। ਓਕੇ, ਤਾਂ ਉਹ ਪਹਿਲਾਂ ਕੀ ਪ੍ਰੈਸ਼ਰ, ਮਤਲਬ ਕਿ ਜੇ ਗੱਲ ਕੀਤੀ ਤੁਹਾਡੇ ਤੇ ਕਿਸੇ ਤਰ੍ਹਾਂ ਦਾ ਕੋਈ ਪ੍ਰੈਸ਼ਰ ਵੀ ਬਣਾਇਆ ਗਿਆ ਸੀ?
ਮੇਰੇ 'ਤੇ ਬਹੁਤ ਪ੍ਰੈਸ਼ਰ ਪਾਇਆ ਗਿਆ ਜੀ, ਜਿੰਨਾ ਕਹਿ ਦੂੰ।
ਓਕੇ।
ਕਿਸੇ ਨਾ ਕਿਸੇ ਤੋਂ ਫੋਨ ਕਰਾਈ ਜਾਂਦੇ, ਸੀ ਆਈ ਐਲ ਕਰਾਈ ਜਾਂਦੇ, ਅਸੀਂ ਕੈਮਰੇ ਦਿਖਾ ਦਿੰਦੇ ਹਾਂ ਜੀ, ਅਸੀਂ ਇਹ ਕਰਦੇ ਹਾਂ। ਅਸੀਂ ਆਪਦਾ ਲਾਲ ਗਵਾ ਬੈਠੇ, ਅਸੀਂ ਕੀ ਪ੍ਰੈਸ਼ਰ 'ਚ ਆਵਾਂਗੇ?
ਉਹਨਾਂ ਨੂੰ ਕੋਈ ਪ੍ਰੂਫ ਨਹੀਂ ਮਿਲਿਆ।
ਜੀ। ਜੀ।
ਉਹਨਾਂ ਨੇ ਚੈਕਿੰਗ ਕੀਤੀ ਹੈ ਕਾਰ ਦੀ, ਜੇ ਉਹਨਾਂ ਨੂੰ ਸ਼ੱਕ ਸੀ ਸ਼ੱਕ ਸੀ ਕੁਝ ਮਿਲਿਆ ਵੀ ਨਹੀਂ।
ਓਕੇ।
ਉਹ ਮਨਾਉਣਾ ਚਾਹੁੰਦੇ ਸੀ। ਉਹਨਾਂ ਨੇ ਪੱਗ ਸੀਗੀ ਸਿਰ ਤੇ, ਐਕਸੀਡੈਂਟ ਐਂ ਨਹੀਂ ਹੁੰਦਾ ਕਦੇ ਐਕਸੀਡੈਂਟ ਹੁੰਦਾ ਤਾਂ ਪੱਗ ਸਿਰ ਤੇ ਰਹਿ ਜਾਂਦੀ ਹੈ।
ਧੱਕੇ ਨਾਲ ਮਨਾਉਣਾ ਚਾਹੁੰਦੇ।
ਜੀ।
ਉਹਨਾਂ ਨੇ ਪੱਗ ਨਾਲ ਗਲਾ ਘੋਟਿਆ ਉਹਨਾਂ ਦਾ, ਪੱਗ ਨਾਲ ਗਲਾ ਘੋਟਿਆ, ਨਿਸ਼ਾਨ ਦਿਖਦੇ ਆ, ਕਰੰਟ ਮਾਰਿਆ, ਸਾਰਾ ਫੇਸ ਕਾਲਾ ਹੋ ਗਿਆ।
ਇੱਕ ਹੈਪੀ ਲੂਥਰਾ ਸੀ ਜਿਹੜਾ ਉਹਨੂੰ ਇੰਸਟੀਟਿਊਸ਼ਨ 'ਚੋਂ ਲੈ ਕੇ ਗਿਆ,
ਇੰਸਟੀਚਿਊਟ ਤੋਂ ਲੈ ਕੇ ਗਏ।
ਓਕੇ।
ਅਤੇ ਇੱਕ ਗਗਨਦੀਪ ਹੈ ਨਾਲ, ਜਿਹੜਾ ਗੱਡੀ ਛੱਡ ਕੇ ਉੱਥੇ ਉਹਨੂੰ ਬੰਦ ਕਰਕੇ ਅੰਦਰੋਂ ਹੀ ਮੋਬਾਈਲ ਵੀ ਅੰਦਰ ਸਿੱਟ ਗਿਆ, ਲੈਪਟਾਪ ਦਾ ਵੀ ਬੈਗ ਅੰਦਰ ਪਿਆ ਸੀਗਾ,
ਓਕੇ।
ਉਹ ਵੀਡੀਓ ਆ ਗਈ ਸਾਡੇ ਕੋਲ, ਵੀਡੀਓ 'ਚ ਦੇਖਿਆ।
ਲੋਕ ਕਰਕੇ ਭੱਜ ਗਿਆ।
ਉਹ ਬਾਏ ਨੇਮ ਉਹਨਾਂ ਦੇ ਪਰਚਾ ਹੋ ਚੁੱਕਿਆ ਸਰ?
ਬਾਏ ਨੇਮ ਹੋ ਚੁੱਕਿਆ ਜੀ ਉਹਨਾਂ ਤੇ।
ਇਨਸਾਫ ਮਿਲਣਾ ਚਾਹੀਦਾ। ਮੇਰੇ ਬੱਚੇ ਦਾ ਕੀ ਕਸੂਰ ਸੀ? ਉਹ ਵਾਪਸ ਨਹੀਂ ਆਏਗਾ। ਇਹਨਾਂ ਦਾ ਕੀ ਕਸੂਰ?
ਅ, ਸਾਨੂੰ ਦੋ ਦਿਨ ਪਹਿਲਾਂ ਇੱਕ ਅ, ਰੁਕਾ ਮੌਸੂਲ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਨਰਿੰਦਰਦੀਪ ਸਿੰਘ ਨਾਮ ਦਾ ਵਿਅਕਤੀ ਹੈ, ਜੋ ਕਿ ਓਮੈਕਸ ਸਿਟੀ ਅ, ਬਠਿੰਡਾ ਦਾ ਰਹਿਣ ਵਾਲਾ ਹੈ।
ਅ, ਉਸ ਦੀ ਸਾਨੂੰ ਇੰਟੀਮੇਸ਼ਨ ਮਿਲੀ ਸੀਗੀ ਕਿ ਅ, ਉਹਦੇ ਸਾਥੀ ਵੱਲੋਂ ਉਹਨੂੰ ਜਿਹੜੇ ਹੈਗਾ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਉਹਦਾ ਸਾਥੀ ਜਿਹੜਾ ਸੀ ਉੱਥੇ ਮੌਕੇ ਤੋਂ ਭੱਜ ਗਿਆ ਸੀਗਾ। ਅ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇਹਦੇ ਵਿੱਚ ਅਸੀਂ ਅ, ਜੋ ਨਰਿੰਦਰਦੀਪ ਸਿੰਘ ਹੈ, ਜੋ ਮ੍ਰਿਤਕ ਸੀਗਾ, ਉਸ ਦੇ ਫਾਦਰ ਰਣਜੀਤ ਸਿੰਘ ਦੇ ਬਿਆਨਾਂ ਦੇ ਉੱਪਰ ਮੁਕੱਦਮਾ ਨੰਬਰ ਇੱਕ ਸੌ ਚੌਵੀ ਅੰਡਰ ਸੈਕਸ਼ਨ ਇੱਕ ਸੌ ਪੰਜ ਬੀ ਐਨ ਐਸ ਥਾਣਾ ਕਨਾਲ ਕਲੋਨੀ ਦਰਜ ਰਜਿਸਟਰ ਕੀਤਾ against Gagandeep Singh, a, happy Luthra and Avtar Singh ਤਾਰੀ। ਜਿਹੜਾ ਅਵਤਾਰ ਸਿੰਘ ਤਾਰੀ ਹੈ, ਉਹ ਸਾਡਾ ਅ, ਪੁਲਿਸ ਮੁਲਾਜ਼ਮ ਹੈ, ਜਿਹਦੇ ਵਿੱਚ ਉਹ ਜੋ C I A Bathinda ਦੇ ਵਿੱਚ ਤੈਨਾਤ ਹੈ। ਉਸ ਤੋਂ ਬਾਅਦ ਜਿਹੜਾ ਹੈਗਾ ਕੱਲ੍ਹ ਜਿਹੜਾ ਸੀਗਾ ਅ, ਉਹਦੇ ਪੇਰੈਂਟਸ ਵੱਲੋਂ ਇਸ਼ੂ ਰੇਜ਼ ਕੀਤਾ ਗਿਆ ਸੀਗਾ, ਜਿਹਦੇ ਵਿੱਚ ਅਸੀਂ ਜਿਹੜਾ ਉਹਦਾ ਪੋਸਟਮਾਰਟਮ ਹੈਗਾ ਉਹ ਏਮਸ ਦੇ ਵਿੱਚ ਬੋਰਡ ਗਠਿਤ ਕਰਕੇ ਉਹਦਾ ਪੋਸਟਮਾਰਟਮ ਕਰਵਾਇਆ ਗਿਆ ਸੀਗਾ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਫਰਦਰ ਜਿਹੜੀ ਮੁਕੱਦਮਾ ਦੀ ਤਫਤੀਸ਼ ਅਸੀਂ ਆਪਣੇ ਅ, ਕਰ ਰਹੇ ਹਾਂ, ਜਿਸ ਦੇ ਵਿੱਚ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਪੈਂਡਿੰਗ ਹੈ। ਅ, ਇਸ ਤੋਂ ਇਲਾਵਾ ਵੀ ਜਿਹੜੀ ਹੈਗੀ ਹੈ ਸਾਡੀ ਫੈ- ਜਿਹੜੀ ਤਫਤੀਸ਼ ਕਈ ਐਂਗਲਾਂ ਤੇ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਕੱਲ੍ਹ ਉਹਨਾਂ ਦਾ ਦੁਬਾਰਾ ਸਟੇਟਮੈਂਟ ਰਿਕਾਰਡ ਕਰਕੇ ਤਿੰਨ ਪੁਲਿਸ ਮੁਲਾਜ਼ਮਾਂ ਹੋਰ ਜਿਹੜੇ ਹੈਗੇ ਨੇ ਇਸ ਮੁਕੱਦਮਾ ਦੇ ਵਿੱਚ ਨੋਮੀਨੇਟ ਕੀਤੇ ਗਏ ਨੇ। ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈ ਕਿ ਕਿਸ ਦਾ ਇਸ ਮੁਕੱਦਮਾ ਦੇ ਵਿੱਚ ਕੀ ਕੀ ਰੋਲ ਹੈਗਾ, ਉਸ ਦੇ ਅਕੋਰਡਿੰਗਲੀ ਜੋ ਵੀ as per facts, technical evidence ਜੋ ਔਨ ਗਰਾਊਂਡ ਔਨ ਫਾਈਲ ਚੀਜ਼ ਆਊਗੀ, ਉਸ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੋਈ ਅਰੈਸਟ ਹੋਇਆ ਜੀ ਇਹਦੇ ਵਿੱਚ?
ਹਾਂ, ਇਹਦੇ ਵਿੱਚ ਜਿਹੜੀ ਸਾਡੀ ਟੀਮਾਂ ਲੱਗੀਆਂ ਹੋਈਆਂ ਨੇ, ਵੱਖ-ਵੱਖ ਐਂਗਲਸ ਤੇ ਜਾਂਚ ਕਰ ਰਹੀਆਂ ਨੇ, ਨਾਲ ਹੀ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਅਰੈਸਟ ਕਰਨ ਵਾਸਤੇ ਵੀ ਅ, ਕੋਸ਼ਿਸ਼ ਕਰ ਰਹੀਆਂ।
ਬਾਈ ਜੀ, ਮੈਂ ਗਗਨਦੀਪ ਸਿੰਘ, ਪੁੱਤਰ ਸ਼੍ਰੀ ਭਗਵਾਨ ਦਾਸ, ਵਾਸੀ ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ ਸਤਾਰਾਂ ਬਟਾ ਇੱਕ, ਨੇੜੇ ਬੀਬੀ ਵਾਲਾ ਚੌਂਕ ਦਾ ਰਹਿਣ ਵਾਲਾ। ਮੇਰਾ ਇੱਕ ਦੋਸਤ ਨਰਿੰਦਰ ਸਿੰਘ ਮੈਕਸ ਸਿਟੀ ਗੋਨਿਆਣਾ ਮੰਡੀ ਤੋਂ ਹੈ। ਉਹਨੇ ਅੱਜ ਮੈਨੂੰ ਸੁਬਾਹ ਫੋਨ ਕੀਤਾ ਕਿ ਆਪਾਂ ਫਿਰੋਜ਼ਪੁਰ ਚੱਲ ਕੇ ਆਉਣਾ ਹੈ, ਕੋਈ ਕੰਮ ਹੈ। ਮੈਂ ਉਹਦੇ ਨਾਲ ਫਿਰੋਜ਼ਪੁਰ ਗਿਆ ਜੀ, ਠੀਕ ਹੈ। ਕੋਈ ਕੋਈ ਪੇਮੈਂਟ ਦਾ ਲੈਣ ਦੇਣ ਸੀਗਾ ਉਹਦੇ, ਉਹਨੇ ਕੈਸ਼ ਦੇਣਾ ਸੀ ਅੱਗੇ, ਉਹਦੇ ਅਕਾਊਂਟ ਦੇ ਆਪਣਾ ਏ ਟੀ ਐਮ ਨਹੀਂ ਸੀਗਾ, ਉਹਨੇ ਮੇਰੇ ਅਕਾਊਂਟ 'ਚ ਪੈਸੇ ਸੈਂਡ ਕੀਤੇ। ਮੈਂ ਉਹਨੂੰ ਕੈਸ਼ ਕਢਾ ਕੇ ਦਿੱਤਾ ਜੀ ਸੋਲਾਂ ਹਜ਼ਾਰ ਰੁਪਈਆ। ਉਹ ਤੋਂ ਬਾਅਦ ਅਸੀਂ ਫਿਰੋਜ਼ਪੁਰ ਪਹੁੰਚ ਗਏ ਜੀ। ਫਿਰੋਜ਼ਪੁਰ ਜਿਹੜੇ ਬੰਦੇ ਨੂੰ ਮਿਲਣਾ ਸੀ, ਉਹਨੂੰ ਉਹਨੇ ਪੈਸੇ ਫੜਾਏ। ਮੈਂ ਉੱਥੋਂ ਗੱਡੀ 'ਚੋਂ ਬਾਹਰ ਹੋ ਗਿਆ, ਮੈਂ ਆਪਦਾ ਪਾਣੀ ਪੀਣ ਲੱਗ ਗਿਆ ਅਤੇ ਬਾਥਰੂਮ ਜਾ ਕੇ ਆਇਆ ਸੀ। ਇੰਨੇ 'ਚ ਉਹਨੇ ਆਪਦਾ ਪੇਮੈਂਟ ਪੂਮੈਂਟ ਦੇ ਕੇ ਅਤੇ ਅਸੀਂ ਉੱਥੋਂ ਫਰੀ ਹੋ ਗਏ ਬਈ। ਅਸੀਂ ਉੱਥੋਂ ਬਠਿੰਡੇ ਨੂੰ ਚੱਲ ਪਏ। ਜਦੋਂ ਅਸੀਂ ਬਠਿੰਡੇ ਆਏ ਤਾਂ ਅਸੀਂ ਵੇਰਕਾ ਪਲਾਂਟ ਆ ਰਹੇ ਸੀਗੇ। ਮੇਰੀ ਉੱਥੇ ਗੱਡੀ ਚੱਲਦੀ ਹੈ ਜੀ ਵੇਰਕਾ ਪਲਾਂਟ ਦੇ ਵਿੱਚ। ਅਸੀਂ ਆਹ ਜਿਹੜਾ ਕੈਂਟ ਥਾਣੇ ਵਾਲੀ ਰੋਡ ਹੈ, ਅਸੀਂ ਇਹ ਰੋਡ ਤੋਂ ਆ ਰਹੇ ਸੀਗੇ। ਅੱਗੇ ਸੀ I to ਜਦੋਂ ਕ੍ਰੋਸ ਕੀਤੇ ਤਾਂ ਉਹਨਾਂ ਨੇ ਸੀ I to ਵਾਲਿਆਂ ਨੇ ਗੱਡੀਆਂ ਸਾਡੇ ਮਗਰ ਲਾਈਆਂ ਜੀ। ਉਹ ਤੋਂ ਬਾਅਦ ਉਹਨਾਂ ਨੇ ਸਾਨੂੰ ਜਿਹੜਾ ਹਾਊਸ ਫੈਡ ਵਾਲਾ ਪੁਲ ਹੈ, ਉਹ ਪੁਲ ਦੇ ਉੱਤੇ ਘੇਰਿਆ ਜੀ ਗੱਡੀਆਂ ਮੂਹਰੇ ਲਾ ਕੇ। ਉਹ ਤੋਂ ਬਾਅਦ ਸਾਨੂੰ ਉਹ ਸੀ ਆਈ ਵਾਪਸ ਲਿਆਏ, ਸਾਡੇ ਫੋਨ ਉਹਨਾਂ ਨੇ ਬੰਦ ਕਰਤੇ ਜੀ। ਉਹ ਤੋਂ ਬਾਅਦ ਜੀ ਸਾਨੂੰ ਇੱਥੇ ਲਿਆਏ ਸੀ I to, ਸਾਨੂੰ ਟੌਰਚਰ ਕੀਤਾ ਵੀ ਤੁਸੀਂ ਫਿਰੋਜ਼ਪੁਰੋਂ ਸਮਾਨ ਲੈ ਕੇ ਆਏ ਹੋ। ਅਸੀਂ ਕੁਛ ਵੀ ਨਹੀਂ ਲੈ ਕੇ ਆਏ, ਅਸੀਂ ਕਿਸੇ ਨੂੰ ਪੇਮੈਂਟ ਫੜਾਉਣੀ ਸੀ। ਉਹ ਬਾਈ ਨੇ, ਨਰਿੰਦਰ ਨੇ ਇਹ ਸਾਨੂੰ ਆਸੇ ਪਾਸੇ ਸ਼ਹਿਰ ਦੇ ਲਈ ਫਿਰਦੇ ਰਹੇ, ਮੈਨੂੰ ਮੇਰੇ ਘਰ ਵੱਲ ਲੈ ਗਏ ਕਿ ਤੂੰ ਤੇਰੇ ਘਰੇ ਸਮਾਨ ਹੈ, ਤੂੰ ਘਰੇ ਰੱਖ ਕੇ ਆਇਆ। ਮੈਂ ਇਹ ਮੈਨੂੰ ਬਿਠਾ ਕੇ ਲੈ ਗਏ ਨਾਲ। ਉਦੋਂ ਬਾਅਦ ਮੈਨੂੰ ਇਹ ਭੁੱਚੋ ਲੈ ਗਏ ਵੀ ਪ ਪਤਾ ਨਹੀਂ ਕੋਈ ਲੋਕੇਸ਼ਨ ਲਕੂਸ਼ਨ ਟਰੇਸ ਕਰਦੇ ਸੀ। ਭੁੱਚੋ ਜਾ ਕੇ ਉਦੋਂ ਬਾਅਦ ਫੇਰ ਬਠਿੰਡੇ ਆਏ। ਉਹ ਬੰਦੇ ਨੂੰ, ਨਰਿੰਦਰ ਨੂੰ, ਇਹਨਾਂ ਨੇ ਉੱਥੇ ਸੀ I two 'ਚ ਰੱਖਿਆ। ਮੈਨੂੰ ਇਹ ਆਪਦੇ ਪਰਸਨਲ ਵਹੀਕਲ 'ਤੇ ਉੱਥੇ ਲੈ ਗਏ। ਸਾਡੇ ਮੇਰੇ ਸਿਰ ਦੇ ਵਿੱਚ ਕਰੰਟ ਲਾਇਆ ਜੀ, ਮੇਰੇ ਪਿਸ਼ਾਬ ਵਾਲੀ ਜਗ੍ਹਾ 'ਤੇ ਕਰੰਟ ਲਾਇਆ। ਉਦੋਂ ਬਾਅਦ ਟੌਰਚਰ ਇੰਨਾ ਜ਼ਿਆਦਾ ਕੀਤਾ, ਮੈਨੂੰ ਕੁੱਟਿਆ ਮਾਰਿਆ ਜੀ, ਮੇਰਾ ਕੰਨ ਦਾ ਪਰਦਾ ਪਾੜਤਾ, ਮੈਨੂੰ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੈ। ਉਦੋਂ ਬਾਅਦ ਮੈਨੂੰ ਇਹ ਭੁੱਚੋ ਤੋਂ ਵਾਪਸ ਲੈ ਕੇ ਆਏ। ਉਹ ਨਰਿੰਦਰ ਨਾਲ ਇਹਨਾਂ ਨੇ ਪਤਾ ਨਹੀਂ ਕੀ ਕੀਤਾ ਜੀ, ਉਹਦੇ ਕਰੰਟ ਲਾਇਆ। ਮੈਨੂੰ ਕਹਿੰਦੇ ਜਦੋਂ ਇਹ ਜਾਣ ਕੇ ਕਰਦਾ, ਜਦੋਂ ਇਹਦੇ ਕਰੰਟ ਲਾਉਂਦੇ ਆ ਉਦੋਂ ਤਾਂ ਇਹ ਉੱਠ ਖੜ੍ਹਦਾ, ਊਂ ਇਹ ਉੱਠਦਾ ਨਹੀਂ। ਉਦੋਂ ਬਾਅਦ ਇਹਨਾਂ ਨੇ ਮੇਰਾ ਜੀ ਨਾਂ, ਪਤਾ, ਐਡਰੈਸ ਨੋਟ ਕੀਤਾ। ਮੈਨੂੰ ਕਹਿੰਦੇ ਵੀ ਇਹਨੂੰ ਲੈ ਕੇ ਜਾ, ਆਪਣਾ ਸਿਵਲ ਹਸਪਤਾਲ ਲੈ ਜਾ ਅਤੇ ਇਹਦੇ ਘਰੇ ਫੋਨ ਕਰਦੇ ਵੀ ਇਹਦਾ ਐਕਸੀਡੈਂਟ ਹੋ ਗਿਆ ਅਤੇ ਇਹਨੇ ਓਵਰਡੋਜ਼ ਕੀਤੀ ਹੋਈ ਹੈ ਅਤੇ ਇਹਨੂੰ ਉੱਥੇ ਦਾਖਲ ਕਰਵਾ, ਇਹਦੇ ਘਰਦਿਆਂ ਨੂੰ ਫੋਨ ਕਰਦੇ, ਇਹਦੇ ਘਰਦੇ ਆ ਜਾਣਗੇ ਅਤੇ ਜੇ ਤੂੰ ਨਾ ਕੀਤਾ ਤਾਂ ਤੇਰੇ 'ਤੇ ਪਰਚਾ ਦੇਵਾਂਗੇ ਅਸੀਂ, ਤੇਰਾ ਨਾਂ, ਪਤਾ, ਐਡਰੈਸ ਸਾਡੇ ਕੋਲ ਸਾਰਾ ਕੁਛ ਹੈ, ਤੇਰੇ 'ਤੇ ਪਰਚਾ ਦੇਵਾਂਗੇ ਜੀ। ਮੈਂ ਉੱਥੇ ਚਲਾ ਗਿਆ ਜੀ। ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ, ਇਹਦੀ ਮੰਮੀ ਨੂੰ ਫੋਨ ਕੀਤਾ ਪਹਿਲਾਂ, ਉਹਨਾਂ ਨੇ ਚੱਕਿਆ ਨਹੀਂ। ਫਿਰ ਇਹਦੇ ਫਾਦਰ ਸਾਹਿਬ ਦਾ ਫੋਨ ਆ ਰਿਹਾ ਸੀ। ਮੈਂ ਉਹਨਾਂ ਨਾਲ ਗੱਲ ਕੀਤੀ ਜੀ ਵੀ ਐਂ ਕਰਕੇ ਅੰਕਲ ਜੀ ਐਕਸੀਡੈਂਟ ਹੋ ਗਿਆ, ਵੀ ਇਹਦੇ ਸਰੀਰ 'ਤੇ ਤਾਂ ਕੋਈ ਸੱਟ ਨਹੀਂ ਹੈਗੀ, ਪਰ ਤੁਸੀਂ ਆ ਜਾਓ ਵੀ ਇੱਥੇ ਐਮਰਜੈਂਸੀ 'ਚ ਦਾਖਲ ਆ। ਉਦੋਂ ਬਾਅਦ ਜੀ ਮੈਂ ਉੱਥੋਂ ਚਲਿਆ ਗਿਆ ਜੀ ਡਰਦਾ, ਕਿਉਂਕਿ ਮੈਨੂੰ ਇਹਨਾਂ ਨੇ ਕਿਹਾ ਸੀ ਵੀ ਜੇ ਤੂੰ ਨਾ ਗਿਆ ਤੇਰੇ 'ਤੇ ਪਰਚਾ ਦੇਵਾਂਗੇ। ਉਹ ਬੰਦੇ ਦੀ ਡੈਥ ਹੋ ਗਈ ਜੀ। ਹੁਣ ਸਾਨੂੰ ਇਨਸਾਫ ਚਾਹੀਦਾ ਜੀ। ਐਸ ਐਸ ਪੀ ਸਾਹਿਬ ਅੱਗੇ ਬੇਨਤੀ ਹੈ ਜੀ, ਭਗਵੰਤ ਮਾਨ ਸੀ ਐਮ ਸਾਹਿਬ ਅੱਗੇ ਬੇਨਤੀ ਹੈ ਜੀ ਵੀ ਮੈਨੂੰ ਜੋ ਮੇਰੇ ਮਿੱਤਰ ਨਾਲ ਇਹਨਾਂ ਨੇ ਕੀਤਾ, ਮੇਰੇ ਨਾਲ ਕੀਤਾ, ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਜੀ। ਸ਼ਰੇਆਮ ਧੱਕਾ ਕੀਤਾ ਇਹਨਾਂ ਨੇ ਜੀ। ਅਸੀਂ ਕੰਮ ਕੋਈ ਹੋਰ ਗਏ ਹਾਂ, ਸਾਡਾ ਨਾਂ ਕਿਸੇ ਹੋਰ ਮਾਮਲੇ ਨਾਲ ਜੋੜ ਕੇ ਇਹਨਾਂ ਨੇ ਸਾਨੂੰ ਧੱਕਾ ਕੀਤਾ ਸਾਡੇ ਨਾਲ। ਅਵਤਾਰ ਸਿੰਘ ਤਾਰੀ ਇੱਕ ਪੁਲਿਸ ਵਾਲੇ ਨੂੰ ਮੈਂ ਸਿਆਣਦਾ ਹਾਂ, ਉਹਦੇ ਵਰਦੀ ਪਾਈ ਹੋਈ ਸੀ, ਉਹਦੇ ਨੇਮ ਪਲੇਟ 'ਤੇ ਅਵਤਾਰ ਸਿੰਘ ਤਾਰੀ ਲਿਖਿਆ ਸੀ। ਬਾਕੀ ਸਿਵਲ ਡਰੈਸ 'ਚ ਸੀਗੇ ਜੀ ਛੇ ਸੱਤ ਮੁੰਡੇ, ਉਹਨਾਂ ਦਾ ਮੈਂ ਬਾਈ ਫੇਸ ਉਹਨਾਂ ਨੂੰ ਸਿਆਣਦਾ, ਮੈਨੂੰ ਉਹਨਾਂ ਦੇ ਨਾਂ ਤੋਂ ਨਹੀਂ ਪਤਾ ਵੀ ਉਹ ਕੌਣ ਬੰਦੇ ਆ ਕੌਣ ਨਹੀਂ। ਅਤੇ ਸਾਨੂੰ ਇਨਸਾਫ ਚਾਹੀਦਾ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਮੇਰਾ ਦੋਸਤ ਮਾਰਤਾ ਇਹਨਾਂ ਨੇ, ਸਾਨੂੰ ਇਨਸਾਫ ਚਾਹੀਦਾ ਜੀ ਇਸ ਗੱਲ ਦਾ। ਧੰਨਵਾਦ ਜੀ।